ਕਰੀਏ ਸਟਾਰਟ?
ਹਾਂਜੀ, ਚਲੋ।
ਅੱਜ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਨੇੜੇ 100 ਫੁੱਟੀ ਰੋਡ ਬਠਿੰਡਾ ਦੇ ਬਾਹਰਲੀ ਕੰਧਾਂ ਦੇ ਜਿਹੜੇ ਸ਼ੀਸ਼ੇ ਹੈਗੇ, ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ। ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦਿਆਂ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ, CIA team, DSP ਸਾਹਿਬ ਸਿਟੀ 2 ਮੌਕੇ ਤੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਸਟਾਰਟਿੰਗ ਦੇ ਵਿੱਚ ਸਾਨੂੰ CCTV ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ, ਉਹ ਦੀ ਪਛਾਣ ਹੋ ਗਈ ਸੀ ਥੋੜ੍ਹੇ ਟਾਈਮ ਬਾਅਦ ਹੀ। ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ। ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ, ਪੁੱਤਰ ਛੋਟਾ ਸਿੰਘ, ਵਾਸੀ 100 ਫੁੱਟੀ ਰੋਡ, ਆ ਪੇਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ। ਇਹਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਸਾਡੀ CIA 2 ਦੀ ਟੀਮ, CIA 1, SHO civil line ਤੇ DSP city 2, ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦਿਆਂ ਤੇ ਮਿਹਨਤ ਕਰਦਿਆਂ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਇਹਨੂੰ ਟਰੇਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊਗਾ।
ਨਹੀਂ, ਮਕਸਦ ਕੀ ਸੀ ਇਹਨੇ ਵੀ ਇੱਟਾਂ ਮਾਰੀ ਖਿੜਕੀ ਤੋਂ?
ਉਹ ਹੁਣ ਸਾਡੀ ਜਿਹੜੀ ਪੁੱਛਗਿੱਛ ਹੈ ਉਹ ਕੰਟੀਨਿਊਸ ਹੈ। ਇਹਨੂੰ ਹੁਣ ਥੋੜ੍ਹੇ ਟਾਈਮ ਪਹਿਲਾਂ ਹੀ ਫੜਿਆ ਹੀ ਹੈ ਤੇ ਸਾਡੀ ਪੁੱਛਗਿੱਛ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ।
ਸਰ, ਐਗਜ਼ੈਕਟਲੀ ਕਿੰਨੇ ਵਜੇ ਘਟਨਾ ਸੀ?
ਆਹ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ। ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ, ਪਰ ਉਹਨਾਂ ਨੂੰ ਪਤਾ 6 ਵਜੇ ਦੇ ਕਰੀਬ ਲੱਗਿਆ ਸੀ।
ਸਰ, ਇਕੱਲਾ ਹੀ ਸੀ, ਕੋਈ ਹੋਰ ਵੀ ਸਾਥੀ ਸੀ?
ਆਹ ਇਕੱਲਾ ਹੀ ਹੈਗਾ ਸੀ। ਹਜੇ ਤੱਕ ਦੀ ਪੁੱਛਗਿੱਛ 'ਚ ਆਹ ਇਕੱਲਾ ਹੀ ਹੈ ਤੇ CCTV ਕੈਮਰਿਆਂ ਦੇ ਮੁਤਾਬਿਕ ਵੀ ਆਹ ਇਕੱਲਾ ਹੀ ਸੀ।
ਇਹਨੇ ਕੀ ਮਾਰੇ ਸੀ ਸ਼ੀਸ਼ੇ?
ਇੱਟਾਂ ਰੋੜੇ ਮਾਰੇ ਸੀ ਇਹਨੇ ਤੇ ਸ਼ੀਸ਼ੇ ਤੋੜੇ। ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ, ਹੁਣ ਤਫਤੀਸ਼ ਦਾ ਪਾਰਟ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਕੋਈ ਪਤਾ ਲੱਗੇ?
ਆ ਇੱਥੇ ਦਾ ਹੀ ਰਹਿਣ ਵਾਲਾ ਹੈ, ਸ਼ਾਂਤ ਨਗਰ, 100 ਫੁੱਟੀ ਰੋਡ, ਇੱਥੇ ਝੁੱਗੀਆਂ ਦੇ ਵਿੱਚ ਰਹਿੰਦਾ ਹੈ।
ਸਰ, ਇਸ ਤੋਂ ਪਹਿਲਾਂ ਵੀ ਕੋਈ ਆਇਆ ਸੀ ਸਾਹਮਣੇ, ਕੋਈ ਜਾਂ ਕੋਈ ਹਰਕਤ ਕੀਤੀ ਹੋਵੇ ਨੇ?
ਨਹੀਂ, ਇਹ ਤੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਕਾਰਡ ਕੋਈ ਹੈ ਨਹੀਂ ਅਪਰਾਧਿਕ।
ਮੈਂਟਲੀ ਠੀਕ ਹੈ ਜੀ ਬੰਦਾ?
ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰਹੇ ਹਾਂ ਤੇ ਇਹਦੀ ਪੁੱਛਗਿੱਛ ਤੋਂ ਪਤਾ ਲੱਗੂਗਾ। ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਉਹ ਅਸੀਂ ਵੈਰੀਫਾਈ ਕਰਾਂਗੇ।
ਸਰ, ਧਾਰਾ ਕਿਹੜੀ ਲੱਗੀ ਤੇ ਅੱਗੇ ਕੋਈ ਐਡ ਕੀਤੀ ਜਾਏਗੀ ਅਗਰ ਪੁੱਛਗਿੱਛ ਤੋਂ ਨਿਕਲਦਾ?
ਇਹਦੇ ਵਿੱਚ ਧਾਰਾ?
ਹਾਂਜੀ।
ਇਹਦੇ ਵਿੱਚ 129 ਨੰਬਰ FIR ਅਸੀਂ ਦਰਜ ਕੀਤੀ ਹੈ, ਉਹਦੇ ਵਿੱਚ 298, 324(4) BNS ਦੀ ਧਾਰਾ ਅਸੀਂ ਲਾਈ ਹੈ ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਲਾਈ ਹੈ।
ਸਰ, ਪਹਿਲਾਂ ਵੀ ਆਉਂਦਾ ਰਿਹਾ ਸਰ ਕਿ ਪਹਿਲੀ ਵਾਰ ਹੀ ਆਇਆ?
ਇਹ ਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ, ਆ ਪਹਿਲੀ FIR ਹੈ।
ਗੁਰਦੁਆਰਾ ਸਾਹਿਬ ਪਹਿਲਾਂ ਵਿਜ਼ਿਟ ਕਰਦਾ ਰਿਹਾ?
ਹਾਂਜੀ, ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਇਨ 500 ਮੀਟਰ ਹੀ ਹੈਗੀ ਹੈ ਇਹਦੀ, ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ ਹੈ।
ਕੋਈ ਪਰਸਨਲ
ਜਿਸ ਤਰ੍ਹਾਂ ਸਵੇਰ ਗੱਲ ਚੱਲ ਰਹੀ ਸੀਗੀ ਵੀ ਹੋ ਸਕਦਾ ਇਹਦੇ ਨਾਲ ਕੁਝ ਹੋਰ ਲੋਕ ਵੀ ਇਨਵੋਲਵ ਹੋਣ ਇਸ ਘਟਨਾ ਦੇ ਪਿੱਛੇ, ਕੋਈ ਗੱਲ ਸਾਹਮਣੇ ਆਈ? ਕਿਉਂਕਿ ਸੀਸੀਟੀਵੀ ਤਾਂ ਤੁਸੀਂ ਲਗਾਤਾਰ ਹੀ ਜਿਹੜੇ ਹੈਗੇ ਖੰਗਾਲਦੇ ਹੈਗੇ ਆ।
ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹੈ, ਪਰ ਇਹਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਨ ਰਹੇ ਹਾਂ ਹੁਣ। ਤੇ ਬਾਕੀ ਆ ਮੰਨਣ ਡਿਆ ਕਿ ਇਨਸੀਡੈਂਟ ਸਾਰਾ ਇਹਨੇ ਹੀ ਕੀਤਾ ਸੀ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ਼ ਆ ਰਹੀ ਹੈ ਤੇ ਹੋਰ ਕੋਈ ਦੀ ਸ਼ਮੂਲੀਅਤ ਹੋਣ ਬਾਰੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਇਸ ਤਰ੍ਹਾਂ ਤਾਂ ਨਹੀਂ ਜਿਸ ਤਰ੍ਹਾਂ ਇਹ ਆਪਣਾ ਜਿਹਨੇ ਇੱਟਾਂ ਰੋੜੇ ਮਾਰੇ ਕਿ ਗੁਰਦੁਆਰਾ ਦੇ ਸੇਵਾਦਾਰ ਨਾਲ ਕੋਈ ਗੱਲਬਾਤ ਹੋਈ ਹੋਵੇ, ਕੋਈ ਫਿਰ ਉਹਦੇ ਗੁੱਸੇ ਕਾਰਨ ਇਹਨਾਂ ਨੇ ਕੰਮ ਕੀਤਾ ਹੋਵੇ?
ਉਹ ਸਾਰਾ ਅਸੀਂ ਹੁਣ ਵੈਰੀਫਾਈ ਕਰਨ ਡਿਆ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਇਹਦੀ ਪੁੱਛਗਿੱਛ ਤੋਂ।
ਸਰ, ਮੌਜੂਦਾ ਸਮੇਂ ਕੀ ਕੰਮ ਕਰ ਰਿਹਾ? ਜਿਸ ਤਰ੍ਹਾਂ ਤੁਸੀਂ ਦੱਸਿਆ ਪੇਂਟਰ ਹੈ, ਮੌਜੂਦਾ ਸਮੇਂ ਪੇਂਟਿੰਗ ਦਾ ਕੰਮ ਕਰਦਾ ਜਾਂ ਕੋਈ ਹੋਰ ਹੈ?
ਹਾਂਜੀ, ਹੁਣ ਵੀ ਆ ਪੇਂਟਰ ਦਾ ਹੀ ਕੰਮ ਕਰਨ ਡਿਆ ਹੈ। ਇਹਦੇ ਕੱਪੜਿਆਂ ਤੇ ਵੀ ਪੇਂਟ ਜਿਹਾ ਲੱਗਿਆ ਹੋਇਆ ਆ, ਵੀ ਪੇਂਟਿੰਗ ਦਾ ਕੰਮ ਹੀ ਕਰਦਾ ਹੈ, ਲੇਬਰ ਦਾ ਕੰਮ ਕਰਦਾ ਹੈ।
ਸਰ, ਰਾਤ ਨੂੰ 3:30 ਵਜੇ ਘਟਨਾ ਕਰਦਾ ਹੈਗਾ, ਇਹ ਕਾਰਨ ਕੀ ਕੋਈ ਪਤਾ ਲੱਗਿਆ ਕਿ ਦਿਨ ਵੇਲੇ ਕਰ ਸਕਦਾ ਕਿ ਰਾਤ ਦਾ ਕਾਰਨ ਕੀ ਹੈ, ਬਿਨਾਂ ਚੋਰੀ ਛੁਪੇ ਕੇ ਕਰ?
ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਦਿਨ ਦੇ ਟਾਈਮ 'ਚ ਕਰੇਗਾ ਤਾਂ ਫਿਰ ਨਾਲ ਦੀ ਨਾਲ ਫੜਿਆ ਜਾਊਗਾ ਉੱਥੇ, ਕਿਉਂਕਿ ਪਬਲਿਕ ਕਾਫੀ ਆਉਂਦੀ ਹੈ, ਸੰਗਤਾਂ ਵੀ ਆਉਂਦੀ ਹੈ, ਤੇ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਹੋਣਾ ਹੈ। ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ।
ਸਰ, ਇਹ ਪੈਦਲ ਸੀ ਕਿ ਕੋਈ ਮੋਟਰਸਾਈਕਲ?
ਆ ਪੈਦਲ ਹੀ ਸੀ।
ਪੈਦਲ।
ਸਰ, ਇਹ ਵੀਆਈਪੀ ਏਰੀਆ, ਇੱਥੇ ਸਾਰੇ ਜੱਜ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ ਵੱਡੇ ਰਹਿੰਦੇ ਨੇ, ਲੇਕਿਨ ਇਸ ਏਰੀਆ ਦੇ ਵਿੱਚ ਘਟਨਾਵਾਂ ਬਹੁਤ ਹੁੰਦੀਆਂ। ਕੀ ਕਾਰਨ ਨੇ ਜੀ? ਰਾਤ ਨੂੰ ਪੀਸੀਆਰ ਜਿਹੜੀ ਗਸ਼ਤ ਸਹੀ ਨਹੀਂ ਕਰਦੀ ਜਾਂ ਕੋਈ ਹੋਰ ਕਾਰਨ?
ਰਾਤ ਨੂੰ ਪੀਸੀਆਰ ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਏ ਦੇ ਵਿੱਚ, ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਚਓ ਸਾਹਿਬ ਨੇ, ਸਿਵਲ ਲਾਈਨ ਵਾਲਿਆਂ ਨੇ। ਹੋਰ ਕਾਫੀ ਚੋਰੀਆਂ ਉਹ ਤੋਂ ਟਰੇਸ ਹੋਈ ਹੈ, ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਹੈ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਂਦੇ ਹਾਂ। ਬਾਕੀ ਪੀਸੀਆਰ ਸਾਡੀ ਪੂਰੀ ਐਕਟਿਵ ਹੈਗੀ ਹੈ ਰਾਤ ਦੇ ਟਾਈਮ।
ਸਰ, ਐਗਜ਼ੈਕਟਲੀ ਤੁਹਾਨੂੰ ਖਬਰ ਕਿੰਨੇ ਵਜੇ ਮਿਲੀ ਸੀ ਤੇ ਕਦੋਂ ਤੁਹਾਡੀ ਪਾਰਟੀ ਪਹੁੰਚੀ ਸੀ?
ਮਾਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦੇ ਲਈ ਰੈਡੀ ਸੀ। ਧੋਬੀਆਣੇ ਬਸਤੀ ਦੇ ਵਿੱਚ ਅੱਜ ਮਾਰਨਿੰਗ ਕਾਸੋ ਆਪਰੇਸ਼ਨ ਕਰਨ ਰਹੇ ਸੀ। ਡੀਐਸਪੀ ਸਿਟੀ 2 ਸਾਹਿਬ ਤੇ ਐਸਐਚਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਸੀ।
ਕਿੰਨੇ ਘੰਟੇ ਤੁਸੀਂ ਗ੍ਰਿਫਤਾਰ ਕਰ ਲਿਆ ਸੀ?
ਕੁਛ ਹੀ ਘੰਟਿਆਂ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ। 2-3 ਘੰਟਿਆਂ ਬਾਅਦ ਸੀਸੀਟੀਵੀ ਕੈਮਰਿਆਂ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ। ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜ੍ਹੇ ਟਾਈਮ ਪਹਿਲਾਂ ਹੀ ਇਹਨੂੰ ਫੜ ਲਿਆ ਸੀ।
ਫੜਿਆ ਕਿੱਥੇ ਗਿਆ
ਸਰ, ਜਿਸ ਤਰ੍ਹਾਂ ਇਹ ਧਰਮ ਨਾਲ ਜੁੜਿਆ ਹੋਇਆ ਮੁੱਦਾ ਹੈਗਾ, ਪਿਛਲੇ ਦਿਨੀ ਵੀ ਤੁਹਾਨੂੰ ਇੱਕ ਦਰਖਾਸਤ ਦੇ ਕੇ ਗਏ ਹੈ। ਸੋਸ਼ਲ ਮੀਡੀਆ ਉੱਪਰ ਬਠਿੰਡੇ ਦੇ ਇੱਕ ਪੇਜ ਦੇ ਉੱਪਰ ਕਾਫੀ ਸਿੱਖ ਧਰਮ ਖਿਲਾਫ ਬੋਲਿਆ ਜਾ ਰਿਹਾ, ਉਸ ਸੰਬੰਧੀ ਵੀ ਕਾਰਵਾਈ ਕੀਤੀ ਗਈ ਹੈ?
ਉਹ ਜਿਨ੍ਹਾਂ ਨੇ ਦਰਖਾਸਤ ਦਿੱਤੀ ਹੈ, ਉਹਦੀ ਅਸੀਂ ਇਨਕੁਆਇਰੀ ਕਰਨ ਰਹੇ ਹਾਂ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ, ਕੋਈ ਕੋਗਨੀਜ਼ੇਬਲ ਆਫੈਂਸ ਹੋਇਆ, ਤਾਂ ਅਸੀਂ ਜ਼ਰੂਰ ਉਹ 'ਤੇ ਕਾਰਵਾਈ ਕਰਾਂਗੇ।
ਉਹਦੇ 'ਚ ਕਾਫੀ ਫੋਟੋਆਂ ਜਿਹੜੀਆਂ ਉਹ ਐਡਿਟ ਕੀਤੀਆਂ ਗਈਆਂ, ਭੱਦੀ ਸ਼ਬਦਾਵਲੀ ਵੀ ਲਿਖੀ ਗਈ ਹੈ ਸਿੱਖ ਧਰਮ ਬਾਰੇ।
ਐਡਿਟ ਕਰਕੇ ਕੀਤੀਆਂ ਗਈਆਂ।
ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ। ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਆ, ਮੈਂ ਉਹਨਾਂ ਤੋਂ ਚੈੱਕ ਕਰ ਲੈਂਦੇ ਹਾਂ। ਹੁਣ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ।
ਸਰ, ਇਹ ਬੰਦਾ ਵੀ ਘਰੇ ਫੜਿਆ ਗਿਆ, ਕਿਤੇ ਹੋਰ ਬਾਹਰ?
ਆ ਬਾਹਰ ਸੀ, ਆ ਘਰੋਂ ਭੱਜਿਆ ਹੋਇਆ ਸੀ, ਪਰ civil line area police station ਦੇ ਏਰੀਆ 'ਚੋਂ ਹੀ ਆ ਫੜਿਆ ਗਿਆ ਹੈ।
ਭੱਜਿਆ ਹੋਇਆ
ਬਾਕੀ ਇਸ ਪੀਸੀ ਰਾਹੀਂ ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ ਤੇ Bathinda police 24/7 law and order ਨੂੰ ਮੇਨਟੇਨ ਕਰਨ ਲਈ ਤੇ ਸਮਾਜ ਦੇ ਮਾੜੇ ਅਨਸਰਾਂ ਤੇ ਕਾਰਵਾਈ ਕਰਨ ਲਈ ਕਮਿਟਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ।